ਵੇਖਾ ਹਾਦਰਾ ਹਦੂਰ ਕਥਨਾ ਕਥੀ ਨ ਆਵੈ ਟੂਟ ਕਾਥ ਕਾਥ ਕਥੀ ਕੋਟੀ ਕੋਟ ਕੋਟ ਦੇਦਾ ਦੇ ਲੈਂਦੇ ਥੱਕ ਪਾਹੇ ਜੁਗਾ ਜੁਗੰਤਰ ਖਾਹੀ ਖਾਹੇ ਹੁਕਮੇ ਹੁਕਮ ਚਲਾਏ ਰਾਹ ਖਾਹੀ ਖਾਹੇ ਹਾਏ ਨਾਲ ਪਰ ਆਮ ਆਪਾਂ ਸੁਣਦੇ ਆਂ ਪਾਠ ਗਾਲੀ ਨਾਲ ਖਾਏ ਖਾਹੀ ਖਾਈ ਖਾਏ ਵੀ ਪੜ ਜਾਂਦਾ ਹੈ ਤੋ ਇਹ ਖਾਏ ਨਹੀਂ ਹੈ ਖਾਹੇ ਨਾਨਕ ਵਿਗਸਾ ਵੇ ਪਰਵਾਹ ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ ਭਾਖਿਆ ਭਾਉ ਅਪਾਰ ਭਾਉ ਭੱਵੇ ਦੇ ਕੰਨੇ ਤੇ ਆਪਾਂ ਵਿਸ਼ੇਸ਼ ਖਿਆਲ ਦੇਣਾ ਹੈ ਭਾਉ ਅੱਧਾ ਕੰਨਾ ਲੱਗੇਗਾ ਭਾਉ ਕਹਾਂਗੇ ਤਾਂ ਉਹ ਕੰਨਾ ਬਿਲਕੁਲ ਖਤਮ ਹੋ ਗਏ ਅਰਥ ਬਦਲ ਜਾਵੇਗਾ ਭਾਉ ਇਸ ਕੰਨੇ ਤੇ ਵਿਸ਼ੇਸ਼ ਖਿਆਲ ਦੇਣਾ ਜੀ ਆਖ ਹੈ ਮੰਗ ਹੈ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕੇ ਅੱਗੇ ਰੱਖੀਐ ਫੇਰ ਕੇ ਅੱਗੇ ਰੱਖੀਐ ਫੇਰ ਤੇ ਥੋੜਾ ਰੁਕਾਂਗੇ ਜਮਕੀ ਹੈ ਇੱਥੇ ਫੇਰ ਕੇ ਇਕੱਠੇ ਨਹੀਂ ਕਹਿਣਾ ਫੇਰ ਕੇ ਅੱਗੇ ਰੱਖੀ ਐ ਕੱਕੇ ਦੀ ਸਿਹਾਰੀ ਐ ਇਹਨੂੰ ਲਾਮ ਨਹੀਂ ਬਣ ਦੇਣਾ ਆਮ ਤੌਰ ਤੇ ਪਾਠੀ ਸੰਗ ਪਾਠ ਕਰਨ ਵਾਲੇ ਕੀ ਬੋਲ ਜਾਂਦੇ ਐ ਕਿ ਫੇਰ ਕੇ ਅੱਗੇ ਰੱਖੀ ਐ ਫੇਰ ਕੇ ਨਹੀਂ ਫੇਰ ਕੇ ਅੱਗੇ ਰੱਖੀ ਐ ਫੇਰ ਕੇ ਅੱਗੇ ਰੱਖੀ ਐ ਜਿਤ ਦਿਸਾ ਦਰਬਾਰ ਮੋਹ ਕੇ ਬੋਲਣਾ ਬੋਲੀ ਐ ਇਹ ਵੀ ਉਸੇ ਤਰ੍ਹਾਂ ਮੋਹ ਕਿ ਬੋਲਣਾ ਬੋਲ ਗਿਆ ਹੈ ਜਿਤ ਸੋਣਾ ਧਰੇ ਪਿਆਰ ਅੰਮ੍ਰਿਤ ਵੇਲਾ ਸੱਚ ਦਾ ਨਾਓ ਨੰਨੇ ਦੇ ਕੰਨੇ ਦਾ ਖਿਆਲ ਰੱਖਣਾ ਜੀ ਵਡਿਆਈ ਵਿਚਾਰ ਕਰਮੀ ਆਵਾ ਕਪੜਾ ਨਦਰੀ ਮੋਖ ਦਵਾਰ ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ ਏਵੈ ਤੇ ਆਮ ਅਸ਼ੁੱద్ధి ਵੇਖਣ ਨੂੰ ਮਿਲਦੀ ਐ ਪਾਠੀਆਂ ਦੀ ਏਵੇਂ ਵੀ ਕਹੇ ਜਾਂਦੇ ਆ ਐਵੇਂ ਵੀ ਕਹੇ ਜਾਂਦੇ ਐ ਈੜੀ ਦਾ ਖਿਆਲ ਰੱਖਣਾ ਨਾਨਕ ਏਵੈ ਜਾਣੀ ਐ ਸੋ ਹਾਂਜੀ ਇਉਂ ਖਿਆਲ ਰੱਖ ਕੇ ਪਾਠ ਕਰਨਾ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪੇ ਨਿਰੰਜਨ ਸੋਏ ਜੇਨ ਸੇਵਿਆ ਤិន ਪਾਇਆ ਮਾਨ ਨਾਨਕ ਗਾਵੀਐ ਗੁਣੇ ਨਿਧਾਨ ਗਾਵੀਐ ਸੁਣੀਐ ਮਨ ਰਖੀਐ ਭਾਵ ਦੁੱਖ ਪਰਹਰ ਸੁਖ ਘਰ ਲੈ ਜਾਏ ਜਿਵੇਂ ਪਾਠੀ ਸਿੰਘ ਜੀ ਨੇ ਪਾਠ ਕੀਤਾ ਹੈ ਸੋ ਇਹਦਾ ਖਿਆਲ ਰੱਖਣਾ ਜਾਏ ਭਾਉ ਜਿਵੇਂ ਉੱਪਰ ਵੀ ਪਾਠ ਕੀਤਾ ਹੈ ਗਾਵੀਐ ਸੁਣੀਐ ਮਨ ਰਖੀਏ ਭਾਵ ਭਾਉ ਨਹੀਂ ਭਾਉ ਦੁੱਖ ਪਰ ਹਾਰੇ ਸੁਖ ਘਰ ਲੈ ਜਾਏ ਇਹ ਵਿਸ਼ਰਾਮ ਇਹ ਉਚਾਰਨ ਖਿਆਲ ਵਿੱਚ ਰੱਖਣਾ ਜੀ ਹੋਰ ਇੱਕ ਬੇਨਤੀ ਆ ਕਿ ਮੇਰੇ ਕੋਲ ਪੋਥੀ ਆ ਜਿਹੜੇ ਪੰਕਤੀ ਆਈ ਪਿਛੇ ਥਾਪਿਆ ਨਾ ਜਾਏ ਕੀਤਾ ਨਾ ਹੋਏ ਕੀਤਾ ਨਾ ਹੋਏ ਨੰਨਾ ਵਾਲਾ ਉਹਨੂੰ ਲਗਾ ਕੰਨਾ ਪਰ ਉਹ ਅਸ਼ੁੱਧ ਹੈ ਮੇਰੇ ਕੋਲੇ ਪੋਥੀ ਹੈ ਤੁਹਾਡੇ ਕੋਲ ਠੀਕ ਆ ਤੋਡੇ ਕੋਲੇ ਪੋਥੀਆਂ ਤੇ ਨੰਨਾਂ ਨੂੰ ਕੰਨਾ ਨਹੀਂ ਲੱਗਾ ਤੇ ਆਪਾਂ ਬੋਲਣਾ ਵੀ ਫਾਪਿਆ ਨਾ ਜਾਏ ਕੀਤਾ ਨਾ ਹੋਏ ਨਾ ਕੰਨਾ ਨਹੀਂ ਲਾਉਣਾ ਮੇਰੇ ਕੋਲ ਲੱਗਾ ਕਰਕੇ ਮੇਰੇ ਧਿਆਨ ਚ ਆ ਗਿਆ ਸਾਰੇ ਜਪਜੀ ਸਾਹਿਬ ਵਿੱਚ 6 ਵਾਰ ਕੰਨਾ ਆਉਂਦਾ ਨੋਟ ਕਰਿਓ ਸਾਰੇ ਯਾਦ ਕਰਾ ਦਿਆਂ 13ਵੀਂ ਪੌੜੀ 21ਵੀਂ 25ਵੀਂ 36 ਦੇ 37 ਉਹ ਨਾਲ ਨਾਲ ਦੱਸ ਦਿਆਂਗੇ 13ਵੀਂ ਪੌੜੀ 21ਵੀਂ 25ਵੀਂ 36 ਤੇ 37 ਉੱਥੇ ਕੰਨਾ ਆਏਗਾ ਮੇਰੇ ਕੋਲੇ ਪੁਥੀ ਤੇ ਲੱਗਾ ਪਰ ਇਹ ਅਸ਼ੁੱਧ ਹੈਗਾ ਉਚਾਰਨ ਕਰਨ ਲੱਗਿਆਂ ਵੀ ਧਿਆਨ ਦੇਣਾ ਹੈ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਹੋਏ ਅੱਗੇ ਪੜ੍ਹੀਏ ਜੀ ਨਾਲ-ਨਾਲ ਦੱਸੀ ਚੱਲਾਂਗੇ ਉਚਾਰਨ ਦਾ ਧਿਆਨ ਦੇਣਾ ਜੀ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਨਾਦੰ ਗੁਰਮੁਖ ਵੇਦੰ ਜਿਵੇਂ ਗਿਆਨੀ ਜੀ ਨੇ ਸੈ ਭੰਗ ਦਾ ਉਚਾਰਨ ਦੱਸਿਆ ਸੀ ਇਸੇ ਤਰ੍ਹਾਂ ਇਹ ਨਾਦਨ ਜਾਂ ਨਾਦੰਗ ਜਾਂ ਨਾਦਮ ਨਹੀਂ ਬਣੇਗਾ ਨਾਦੰਗ ਦੰ ਇਹ ਸਾਡੇ ਗਲੇ ਵਿੱਚ ਆਵਾਜ਼ ਰਹਿ ਜਾਵੇਗੀ ਇਹਨੂੰ ਇਸੇ ਤਰ੍ਹਾਂ ਬੋਲਣਾ ਹੈ ਹੋਰ ਕੋਈ ਆਮ ਪਾਠੀ ਜੋ ਪਾਠ ਕਰਦੇ ਨੇ ਵੇਦੰਗ ਕਿ ਵੀ ਕਹੇ ਜਾਂਦੇ ਨੇ ਜਾਂ ਅੱਗੇ ਨੰਨਾ ਲਾ ਦਿੰਦੇ ਨੇ ਇਹ ਟਿੱਪੀ ਤੇ ਹੀ ਆਵਾਜ਼ ਸਾਡੀ ਰੁਕਣੀ ਚਾਹੀਦੀ ਹੈ ਗੁਰਮੁਖ ਨਾਦੰ ਗੁਰਮੁਖ ਵੇਦੰਗ ਗੁਰਮੁਖ ਕਹਿਣ ਲੱਗਿਆ ਵੀ ਧਿਆਨ ਦੇਣਾ ਗੁਰਮੁਖ ਨਹੀਂ ਆਮ ਪਾਠੀ ਜਾਂ ਆਮ ਕਨਜਨਤ ਨੇ ਵੀ ਸਿੱਖ ਪਿਆਰੇ ਗੁਰਮੁਖ ਗੁਰਮੁਖ ਮੰਮੇ ਨੂੰ ਉਕੜ ਨਹੀਂ ਲੱਗਦਾ ਹੈਗਾ ਪਰ ਆਪਾਂ ਲਾਉਣਾ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆਸmai ਰਹਿਆ ਰਹਿਆ ਤੇ ਵੀ ਅੱਗੇ ਹਾਂਜੀ ਕਿਉਂਕਿ ਆਮ ਪਾਠੀ ਰਿਆ ਬੋਲ ਜਾਂਦੇ ਨੇ ਰਾਰੇ ਨੂੰ ਸਿਆਰੀ ਹਾਹੇ ਨੂੰ ਕੰਨਾ ਹੋਵੇਗਾ ਫਿਰ ਰਿਆ ਹੋਵੇਗਾ ਪਰ ਇਥੇ ਸਤਿਗੁਰਾਂ ਨੇ ਰਾਰਾ ਹਾਹੇ ਸਿਹਾਰੀ ਐੜੇ ਕੰਨਾਂ ਉਚਾਰਿਆ ਗੁਰਮੁਖ ਰਹਿ ਆ ਸਮਾਈ ਹਾਂਜੀ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿ ਆ ਸਮਾਈ ਗੁਰ ਈਸ਼ਰ ਗੁਰ ਗੋੜਖ ਪਰਮਾ ਗੁਰ ਪਾਰਬਤੀ ਮਾਈ ਜੇ ਹਉ ਜਾਣਾ ਆਖਾ ਨਾਹੀ ਕਹਿਣਾ ਕਥਨ ਨਾ ਜਾਈ ਕਹਿਣਾ ਕਥਨ ਨਾ ਜਾਈ ਜਿਵੇਂ ਉਚਾਰਨ ਕੀਤਾ ਪਾਠੀ ਸਿੰਘ ਜੀ ਨੇ ਇਹ ਖਿਆਲ ਰੱਖਣਾ ਕਿਉਂਕਿ ਆਮ ਤੌਰ ਤੇ ਆਪਾਂ ਕਾਲੀ ਵਿੱਚ ਪੜ ਜਾਂਦੇ ਆ ਕਹਿਣਾ ਕਥਨ ਨਾ ਜਾਈ ਕਥਨ ਨਾ ਜਾਈ ਇਹਦੇ ਵਿੱਚੋਂ ਇੱਕ ਨੰਨਾ ਜਾਂ ਤਾਂ ਗੁਪਤ ਹੋ ਰਿਹਾ ਹੈ ਤੇ ਜਾਂ ਅੱਧਾ ਕ ਬੋਲਿਆ ਜਾ ਰਿਹਾ ਹੈ ਪਹਿਲਾਂ ਕਥਨ ਪੂਰਾ ਬੋਲ ਕੇ ਫੇਰ ਅਕੇ ਨਾ ਬੋਲਣਾ ਕਹਿਣਾ ਕਥਨ ਨਾ ਜਾਈ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਇਹ ਵਿਸਰਾਮ ਜਿਵੇਂ ਪਾਠ ਸਿੰਘ ਨੇ ਦਿੱਤਾ ਹੈ ਗੁਰ ਦੇ ਉੱਤੇ ਦੇਣਾ ਪਾਰਵਤੀ ਮਾਈ ਇਹ ਅੱਗੇ ਪੜ੍ਹਨਾ ਵਿਸਰਾਮ ਆਮ ਤੌਰ ਤੇ ਕਈ ਗੋਰੀਸ਼ਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ ਕਰ ਜਾਂਦੇ ਆ ਪਰ ਜੋ ਸੰਪਰਦਾਇ ਚ ਸ਼ੁੱਧ ਵਿਸਰਾਮ ਹੈ ਗੁਰ ਈਸਰ ਗੁਰ ਗੋਰਖ ਬਰਮਾਪੁਰ ਪਾਰਵਤੀ ਮਾਈ ਹਾਂਜੀ ਚਲੋ ਜੇ ਹਉ ਜਾਣਾ ਆਖਾ ਨਾਹੀ ਜੇ ਹਉ ਕੋ ਕਹਿਣਾ ਕਥਨ ਨਾ ਜਾਈ ਗੁਰੂ ਇੱਕ ਦੇਹ 부ਝਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮਾ ਵਿਸਰਨ ਨਾ ਜਾਈ ਸਭਨਾ ਜੀਆ ਕਾ ਕਾ ਤੇ ਜਮਕ ਲੱਗੇਗੀ ਤੇ ਅੱਗੇ ਇੱਕ ਦਾਤਾ ਆਮ ਤੌਰ ਤੇ ਜਦੋਂ ਅਸੀਂ ਚਾਲ ਵਿੱਚ ਪਾਠ ਕਰਦੇ ਹਾਂ ਤਾਂ ਸਬਨਾ ਜੀ ਆ ਕਾ ਇੱਕ ਦਾਤਾ ਇਉਂ ਬੋਲ ਜਾਂਦੇ ਹਾਂ ਜੋ ਕਿ ਗਲਤ ਹੈ ਸਬਨਾ ਜੀ ਆ ਕਾ ਇੱਕ ਦਾਤਾ ਇੱਕ ਤੇ ਜੋਰ ਆਵੇਗਾ ਸਬਨਾ ਜੀ ਆ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਈ ਸੋ ਵਖਰਾ ਮੈਂ ਵਖਰਾ ਸੋ ਮੈਂ ਇਕੱਠਾ ਦੀ ਬੋਲਣਾ ਇਹ ਖਿਆਲ ਰੱਖਣਾ ਤੀਰਥ ਨਾਵਾ ਜੇ ਤਿਸ ਭਾਵਾ ਵੇਣ ਭਾਣੇ ਕਿ ਨਾਏ ਕਰੀ ਹਾਂਜੀ ਨਾਵਾ ਤੇ ਨਾਏ ਥੋੜਾ ਭਾਰਾ ਕਰਕੇ ਬੋਲਣਾ ਜਿਵੇਂ ਪਾਠੀ ਸਿੰਘ ਜੀ ਨੇ ਬੋਧਿਆ ਹੈ ਜੇਤੀ ਸਿਰਠ ਉਪਾਈ ਵੇਖਾ ਵੇਣ ਕਰਮਾ ਕਿ ਮਿਲੈ ਲਈ ਵੇਣ ਕਰਮਾ ਕਿ ਮਿਲੈ ਲਈ ਮਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ ਮਾਣਿਕ ਪਾਠੀ ਸਿੰਘ ਜੀ ਨੇ ਸਹੀ ਉਚਾਰਨ ਕੀਤਾ ਅਸੀਂ ਆਮ ਤੌਰ ਤੇ ਸਿੱਧਾ ਮਾਣਕ ਬੋਲ ਜਾਂਦੇ ਆ ਮਾਣਿਕ ਨਾਣੇ ਨੂੰ ਸਿਹਾਰੀ ਲਿਖੀ ਹੋਈ ਹੈ ਇਸ ਕਰਕੇ ਇਵੇਂ ਹੀ ਉਚਾਰਨ ਹੋਵੇਗਾ ਗੁਰ ਇੱਕ ਦੇਹ 부ਝਾਈ ਸਬਨਾ ਜੀਆ ਕਾ ਇੱਕ ਦਾਤਾ ਸੋ ਬਾ ਬਿਸਰ ਨਾ ਜਾਈ ਜੇ ਜੁਗ ਚਾਰੇ ਆਰਜ ਹੋਰ ਦਸੂਣੀ ਹੋਏ ਨਵਾ ਖੰਡਾ ਵਿੱਚ ਜਾਣੀ ਐ ਨਾਲ ਚੱਲੈ ਸਭ ਕੋਏ ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ ਜੇ ਤਿਸ ਨਦਰ ਨ ਆਵਈ ਤ ਵਾਤ ਨ ਪੁੱਛੈ ਕੀ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਘਰੇ ਨਾਨਕ ਨਿਰਗੁਣ ਗੁਣ ਕਰੇ ਗੁੜਵੰਤਿਆ ਗੁਣ ਦੇ ਤੇਹਾ ਕੋਏ ਨਾ ਸੁਝਾਈ ਜੇ ਤੈਸ ਗੁਣ ਕੋਏ ਕਰੇ ਸੁਝਈ ਇਥੇ ਵੀ ਕਈ ਸੁਝੀ ਬੋਲ ਜਾਂਦੇ ਨੇ ਮਗਰ ਲਈ ਇਹੜੀ ਖਤਮ ਹੀ ਕਰ ਦਿੰਦੇ ਨੇ ਜਿਵੇਂ ਇਹ ਉਚਾਰਨ ਕੀਤਾ ਗਿਆ ਜਿਵੇਂ ਲਿਖਿਆ ਹੋਇਆ ਹੈ ਤੇਹਾ ਕੋਇ ਨਾ ਸੁਝਾਈ ਸਸੇ ਅੰਕੜ ਛਜਾ ਈੜੀ ਬਿਹਾਰੀ ਇਉ ਈੜੀ ਨੂੰ ਵੱਖਰਾ ਸਪਸ਼ਟ ਬੋਲਣਾ ਹੈ ਤੇਹਾ ਕੋਇ ਨਾ ਸੁਝਾਈ ਜੇ ਤਿਸ ਗੁਣ ਕੋਇ ਕਰੇ ਸੁਣੈ ਸਿੱਧ ਪੀਰ ਸੁਰਨਾਥ ਸੁਣੈ ਕਈ ਸੁਣੈ ਬੋਲ ਜਾਂਦੇ ਨੇ ਕਈ ਸੁਣੀਏ ਬੋਲ ਜਾਂਦੇ ਨੇ ਪਰਣਾਣੇ ਨੂੰ ਸਿਹਾਰੀ ਲੱਗੀ ਹੋਈ ਹੈ ਇਹਦਾ ਉਚਾਰਨ ਸਪਸ਼ਟ ਹੋਵੇ ਸੁਣਿਆ ਸੁਣਿਆ ਧਰਤ ਤਵਲ ਆਕਾਸ ਸੁਣਿਆ ਦੀਪ ਲੋਪ ਪਾਤਾਲ ਸੁਣਿਆ ਕੋਹਿ ਨਾ ਸਕੈ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸ਼ਰ ਬਰਮਾ ਇੰਦ ਸੁਣਿਆ ਮੁਖ ਸਲਾਹਣ ਬੰਦ ਸਲਾਹਣ ਸੱਸੇ ਦੇ ਕੰਨੇ ਦਾ ਖਿਆਲ ਰੱਖਣਾ ਆਮ ਤੌਰ ਤੇ ਅਸੀਂ ਸਲਾਹਣ ਸਦਾ ਹੀ ਬੋਲ ਜਾਂਦੇ ਆ ਕੰਨਾਂ ਲਿਖਿਆ ਹੋਇਆ ਸਲਾਹਣ ਸੁਣਿਆ ਜੋਗ ਜੁਗਤ ਤਨ ਭੇਦ ਸੁਣਿਆ ਸਾਸਤ ਸਿਮਰਤ ਵੇਦ ਸੁਣੈ ਜੋਗ ਜੁਗਤ ਤਨ ਭੇਦ ਇਥੇ ਦੋ ਤੱਤੇ ਇਕੱਠੇ ਆ ਰਹੇ ਨੇ ਜੁਗਤ ਤਨ ਇਹ ਜੁਗਤ ਤਨ ਇਉਂ ਇਕੱਠਾ ਨਹੀਂ ਬੋਲ ਜਾਣਾ ਸੁਣੈ ਜੋਗ ਜੁਗਤ ਤਨ ਭੇਦ ਵੱਖਰਾ ਵੱਖਰਾ ਨਖੇੜ ਕੇ ਬੋਲਣਾ ਜੀ ਸੁਣੈ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ